ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀ ਸੂਈ ਵੈੜ ਦੀ ਵੀਡੀਓ ਬਣਾਈ ਆ ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਕਿ ਚੱਲਦਾ ਜੀ ਕੰਮ ਕਰ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਆ। ਠੀਕ ਹੈ ਜੀ। ਨੇੜੇ ਕਿਹੜਾ ਪਿੰਡ ਰਹਿ ਜਾਂਦਾ?
ਜਿਹੜੇ ਤਾਂ ਸਲਾਦਪੁਰ ਹੈਗਾ ਜੀ, ਇੱਧਰ ਰਾਮਪੁਰਾ ਫੂਲ, ਇੱਧਰ ਭਗਤਾ ਭਾਈ ਕਜਨ ਵਿਚਾਲੇ ਹੀ ਆਏ ਨੇ ਪਿੰਡ ਆਪਣਾ।
ਠੀਕ ਆ ਬਾਈ।
ਹਾਂਜੀ, ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ। ਠੀਕ ਆ।
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਆ ਬਾਈ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਹਾਂਜੀ ਬਾਈ ਜੀ, ਦੂਜਾ ਸੂਆ ਸੂਈ ਹੈ ਤੇ ਬਸ ਇਹਨੂੰ ਮਤਲਬ ਪੱਚੀ ਤੀਹ ਮਿੰਟ ਹੋਏ ਜੀ ਸੂਈ ਨੂੰ।
ਠੀਕ ਆ। ਕਦੋਂ ਸੂਈ ਆ ਵੀਰੇ? ਠੀਕ ਆ, ਪੱਚੀ ਤੀਹ ਮਿੰਟ ਹੋਇਆ ਸੂਈ ਨੂੰ।
ਹਾਂਜੀ ਹਾਂਜੀ
ਤੇ ਅੱਡਰ ਕਰਮ ਵਾਲੀ ਦਾ ਬਹੁਤ ਕਮਾਲ ਦਾ ਹਨਾ।
ਹਾਂਜੀ, ਆਰਡਰ ਊਡਰ ਤਾਂ ਬਾਹਲੀ ਬਰੀਕਾਂ ਵਾਲੀ ਹੈ ਜੀ, ਨਸਲ ਵਾਲੀ ਬੈੜ।
ਹਾਂ, ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬਾਈ ਜੀ ਬੱਚੇ ਨੂੰ ਪਿਆ ਮੰਨ ਕੇ ਚੱਲੋ ਵੀ ਚਾਰ ਸਾਢੇ ਕੁ ਚਾਰ ਲੀਟਰ ਕੱਢਿਆ ਆਪਾਂ ਹਲੇ, ਮੈਂ ਝੂਠ ਮਾਰੀ ਕੇ।
ਠੀਕ ਆ, ਸਾਢੇ ਕੁ ਚਾਰ ਲੀਟਰ ਬੋਲਾ ਕੱਢਿਆ ਹੈਗਾ। ਥਣ ਬਹੁਤ ਚੰਗਾ ਯਾਰ, ਲੈ ਮੁੱਠੀ ਵਾਲਾ ਥਣ ਆ।
ਹਾਂ, ਤੁਹਾਨੂੰ ਬਾਹਲਾ ਚੰਗਾ ਜੀ, ਬੈੜ ਹੀ ਸਾਰੀ ਚੰਗੀ ਜੀ।
ਹਾਂ, ਵੈੜ ਹੀ ਸਾਰੀ ਚੰਗੀ ਆ, ਚਾਰੇ ਥਣ ਪੀੜੀ ਤੇ ਪਾਵੇ ਵਰਗੇ ਥਣ ਆ ਹਨਾ।
ਬਾਹਲਾ ਜੇ ਇੱਧਰ ਦਿਖਾਓ ਲੈਵਲ ਉਹਦਾ ਤਾਂ ਬਾਹਲਾ ਫਾਸਟ ਹੈ ਜੀ, ਪੂਰੀ ਫਿਟਿੰਗ ਵਾਲੀ ਹੈ ਜੀ।
ਲੈ ਬਾਈ ਕਮਾਲ ਦਾ ਯਾਰ, ਫਸੀ ਖੜੀ ਆ ਹਨਾ।
ਦੇਖੋ
ਲੈ ਫਿਟਿੰਗ ਵਾਲੀ ਆ। ਇਹ ਇੱਕ ਹੋਰ ਵੀ ਗੱਲ ਆ, ਲੇਵਾ ਟੁੱਟਦਾ ਨਹੀਂ ਐਂਡ ਤੱਕ ਹਨਾ।
ਨਹੀਂ ਜੀ, ਟੁੱਟਦਾ ਨਹੀਂ, ਜੋਸ਼ ਹੀ ਬਾਹਲਾ ਹੀ ਤਾਂ ਲੇਵਾ ਹੀ ਬਾਹਲਾ।
ਤੇ ਬੱਚਾ ਕੀ ਦਿੱਤਾ ਵੀਰੇ?
ਬੱਚੀ ਦਿੱਤੀ ਬਾਹਲੀ ਚੰਗੀ।
ਬੱਸੀ ਬਹੁਤ ਚੰਗੀ ਦਿੱਤੀ ਆ ਬਾਈ, ਦਿਖਾਈ ਮਾੜੀ ਫੇਸ ਕੁਆਲਿਟੀ।
ਹਾਂ, ਠੀਕ ਚੰਗੀ ਟੀਕਾ ਟੂਕਾ ਚੰਗਾ ਲੱਗਿਆ ਜੀ ਆਪਾਂ ਨੂੰ, ਐਵੇਂ ਕਹਦੀ ਆਪਾਂ ਨੂੰ ਤਾਂ ਪਤਾ ਨਹੀਂ ਵੀ ਕਿਹੜਾ ਸੀਗਾ।
ਲੈ ਨੀਲੀਆਂ ਨੀਲੀਆਂ ਅੱਖਾਂ ਹਨਾ, ਬਾਲੀਆਂ ਅੱਖਾਂ ਅੱਖਾਂ ਬਾਲੀ ਚੰਗੀ ਆ।
ਹਾਂ, ਬੱਚੀ ਬਾਹਲੀ ਚੰਗੀ ਹੈ ਜੀ, ਨਜਾਇਜ਼ ਹੀ ਚੰਗੀ ਬੱਚੀ ਹੈ।
ਬੂਥ ਚੈੱਕ ਕਰ ਲਓ, ਗੁਲਾਬੀ ਬੂਥ ਆ ਹਨਾ।
ਗੁਲਾਬੀ ਬਹੁਤ ਥਾਣ ਥੂਣ ਸਭ ਕੁਛ ਗੁਲਾਬੀ ਵਿੱਚ, ਪੂਰੀ ਬਰੀਡ ਦੀ ਹੈ ਬੱਚੀ।
ਹਾਂ, ਥਣ ਥਣ ਗੁਲਾਬੀ ਆ, ਬਰੀਡ ਦੀ ਬੱਸੀ ਆ ਪੂਰੀ, ਚੰਗਾ ਸੀਮਨ ਦੀ ਹੋਈ ਆ ਹਨਾ।
ਹਾਂ, ਟੀਕਾ ਚੰਗੇ ਸੀਮਨ ਦੀ ਹੈ ਜੀ, ਆਪਾਂ ਨੂੰ ਐਵੇਂ ਵੀ ਪਤਾ ਨਹੀਂ, ਐਵੇਂ ਆਪਾਂ ਕਹੀਏ ਕਿ ਵੀ ਫਲਾਨਾ ਹੈਗਾ, ਐਵੇਂ ਝੂਠ ਮਾਰੀ ਜਾਗੇ ਵੀ ਉਹ ਵੈਸੇ ਲੱਗਿਆ ਵਾ ਕਿਤੇ ਟੀਕਾ ਚੰਗਾ, ਮਤਲਬ ਵੀ ਆਪਾਂ ਪੁੱਛਿਆ ਨਹੀਂ ਮਾਲਕਾਂ ਨੂੰ ਵੀ ਕਿਹੜਾ ਹੈਗਾ।
ਹਾਂ ਬਾਈ, ਚੰਗਾ ਲੱਗਿਆ ਵਾ। ਬਾਕੀ ਜੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਬਾਈ ਜੀ ਪਹਿਲੇ ਸੂਏ ਦਾ ਤਾਂ ਉੱਨੀ ਵੀਹ ਲੀਟਰ ਕੱਢਿਆ ਵਗਾ ਹੁਣ ਪਹਿਲੇ ਸੂਏ ਦਾ, ਹੁਣ ਦੂਜੇ ਸੂਏ ਜੀ ਮਤਲਬ ਵੀਹ ਤੋਂ ਪਲੱਸ ਤਾਂ ਚੱਲੂਗੀ ਬੈੜ।
ਠੀਕ ਆ, ਉੱਨੀ ਵੀਹ ਲੀਟਰ ਕੱਢਿਆ ਵਾ। ਹਾਂ, ਲੈ ਫਿਟਿੰਗ ਫੁਟਿੰਗ ਚੈੱਕ ਕਰ ਲਓ, ਅੱਡਰ ਦੀ ਪੂਰੀ ਕਮਾਲ ਦੀ ਆ ਹਨਾ। ਲੈ ਚਾਰੇ ਥਣ ਨਿਖੜਵੇਂ ਤੇ ਪੂਰੀ ਵਿੱਥੀ ਤੇ ਆ।
ਹਾਂਜੀ ਹਾਂਜੀ, ਪੂਰਾ ਬਿੱਥੀ ਤੇ ਜੀ।
ਖੋਲ ਲਓ ਬਾਈ, ਤੋੜ ਕੇ ਦਿਖਾ ਦੋ। ਸਮੀ ਪਲੀ ਚੰਗੀ ਆ, ਬਾਕੀ ਫੈਟ ਫੂਡ ਵੀ ਚੰਗੀ ਆਉਂਦੀ ਆ ਇਹਨਾਂ ਦੀ ਹਨਾ।
ਹਾਂਜੀ ਹਾਂਜੀ, ਬੈੜ ਦੁੱਧ ਵਾਲੀ ਹੈ ਜੀ ਪੂਰੀ।
ਹਾਂ ਬਾਈ, ਪੂਰੇ ਦੁੱਧ ਵਾਲੀ ਵੈੜ ਆ ਸਾਂਭ ਗਈ,
ਇਹਦਾ ਬੰਦਿਆਂ ਦੀ ਥੋੜੀ ਜਿਹੀ ਕਾ ਦੁੱਧ ਵਾਲੀ ਸੀ, ਦੁੱਧ ਕੱਢੀ ਗਈ ਬੈੜ, ਮਤਲਬ ਸੰਭੀ ਨਹੀਂ ਉਹਨਾਂ ਦੀ, ਮਤਲਬ ਗੌਰ ਥੋੜੀ ਜਿਹੀ ਘੱਟ ਸੀ ਦਾਣੇ ਦੱਪੇ ਦੀ।
ਦਾਣੇ ਦੱਪੇ ਦੀ ਗੌਰ ਘਟ ਗਈ।
ਹਾਂ, ਤੇ ਬੈੜ ਖਾਣ ਪੀਣ ਨੂੰ ਤੇ ਹੋਰ ਮਤਲਬ ਸਾਰੇ ਪੱਖੋਂ ਇੱਕ ਨੰਬਰ ਹੈ ਜੀ ਬੈੜ। ਆ ਜਾ ਆ ਜਾ ਪੁੱਤ।
ਹਾਂ ਬਾਈ, ਇੱਕ ਨੰਬਰ ਰਹੀ ਵੀ ਆ ਵੈੜ। ਲੈ ਕਮਾਲ ਦਾ ਤੋਰਾ ਚੈੱਕ ਕਰ ਲਓ, ਮਤਲਬ ਮੱਲਾਂ ਵਾਂਗੂ ਤੁਰਦੀ ਆ, ਤੁਰਿਆ ਨਹੀਂ ਜਾਂਦਾ ਵੈੜ ਤੋਂ।
ਮਤਲਬ ਉਹ ਲੇਵਾ ਵਾਲਾ ਇੱਕ ਥੋੜਾ ਬੱਚੇ ਦਾ ਕਰਕੇ ਨਹੀਂ ਤੁਰਦੀ,
ਹਾਂ ਹਾਂ, ਕੋਈ ਬੱਚੇ ਦਾ ਕਰਕੇ ਨਹੀਂ ਤੁਰਦੀ।
ਤੇ ਹੁਣ ਲੇਵਾ ਥੋੜਾ ਜਿਹਾ ਮੌਕੇ ਤੇ ਜੋਸ਼ ਵਾਲਾ।
ਹਾਂ ਬਾਈ,
ਸੀਟਿੰਗ ਤਾਂ ਬਾਹਲੀ ਚੰਗੀ ਹੈ ਜੀ,
ਫਿਟਿੰਗ ਤਾਂ ਬਈ ਕਮਾਲ ਦੀ ਆ ਯਾਰ ਅੱਡਰ ਦੀ।
ਲੇਵਾ ਤਾਂ ਮਤਲਬ ਵੀ ਲੱਖ ਵਾਲੀ ਨਹੀਂ ਲੱਗਦਾ ਜੀ ਇਹ ਜਿਹਾ, ਬਾਹਲਾ ਚੰਗਾ, ਬਾਹਲਾ ਚੰਗਾ ਲੇਵਾ ਜੀ।
ਨਹੀਂ ਲੱਗਦਾ ਵੀਰੇ ਲੱਖ ਵਾਲੀ ਨੂੰ ਵੀ, ਸਹੀ ਗੱਲ ਆ, ਜਿਹੜਾ ਇਹਨੂੰ ਲੱਗਿਆ ਕਰਮ ਵਾਲੀ ਨੂੰ।
ਬਾਕੀ ਥਣ ਥੁਣ ਦੀ ਜੇ ਆਪਾਂ ਚੈੱਕ ਕਰੀਏ, ਮਟਾਈ ਮਟੂਈ ਫੁੱਲ ਆ ਹਨਾ।
ਮੈਂ ਕਿਹਾ ਜੀ ਇੱਕ ਨੰਬਰ। ਬਾਕੀ ਚੋਣ ਚਾਣ ਮੈਂ ਦੇਖ ਹੁਣ ਕੱਢਿਆ ਬੋਲਾ, ਬਹੁਤ ਜ਼ਿਆਦਾ ਚੰਗਾ ਜੀ ਚੋਣ ਚਾਣ।
ਹੂੰ ਠੀਕ ਆ, ਬਹੁਤ ਚੰਗਾ ਬਾਈ। ਕੀ ਮੁੱਲ ਆ ਫਿਰ ਜਾਇਜ਼ ਇਹਦਾ?
ਹਾਂ ਬਾਈ ਦੇਖੋ, ਮੁੱਲ ਆਪਾਂ ਅੱਗੇ ਵੀ ਜਾਇਜ਼ ਹੀ ਕਰਦੇ, ਕੋਈ ਵਾਧੇ ਘਾਟੇ ਵਾਲੀਆਂ ਗੱਲਾਂ ਆਪਾਂ ਕੋਈ ਨਹੀਂ ਕਰਦੇ।
ਠੀਕ ਆ,
ਨਹੀਂ ਕੋਈ ਇਹਦਾ ਮੁੱਲ ਆਪਾਂ ਕੋਈ ਪੈਂਹਠ ਨਹੀਂ ਕਰਨਾ, ਸੱਤਰ ਨਹੀਂ ਕਰਨਾ, ਇਸ ਸਤਵੰਜਾ ਹਜ਼ਾਰ ਦੀ ਬੈੜ ਦੇ ਦਾਂਗੇ।
ਠੀਕ ਆ, ਸਤਵੰਜਾ ਹਜ਼ਾਰ ਰੁਪਏ ਦੀ ਬੈੜ ਦੇ ਦਿਆਂਗੇ।
ਹਾਂਜੀ ਹਾਂਜੀ, ਬੈੜ ਨੂੰ ਕੋਈ ਵੀ ਨਿੱਕੀ ਨਹੀਂ ਕਿਸੇ ਗੱਲੋਂ ਵੀ, ਬੇਫਿਕਰ ਹੋ ਕੇ ਬੰਦਾ ਆ ਜੇ, ਕੋਈ ਟੈਨਸ਼ਨ ਨਹੀਂ, ਜਿਹਨੂੰ ਪਸੰਦ ਹੋਊਗੀ।
ਠੀਕ ਆ ਵੀਰੇ, ਹਾਂ ਪਸੰਦ ਹੋਊਗੀ ਬਾਈ, ਉਹਨੇ ਪਰਖ ਲੈਣੀ ਆ ਬਾਈ, ਉਹਨੂੰ ਕਹਿਣੇ ਕੀ ਆ
ਬਾਕੀ ਜਿਹਨੂੰ ਨਿਰਖ ਪਰਖ ਉਹਨੇ ਪਰਖ ਲੈਣੀ ਚੀਜ਼ ਹੈ ਨਾ ਜੀ, ਜਿਹਨੂੰ ਪਤਾ ਹੀ ਨਹੀਂ ਗੱਲ ਬਾਰੇ ਉਹਨੂੰ ਕਹਿਣਾ ਕੀ ਹੈ। ਆ ਨੇੜੋਂ ਦਿਖਾਓ ਜੀ, ਆਰਡਰ ਉਡਰ ਬਾਹਲਾ ਚੰਗਾ ਜੀ ਬੈੜ ਨੂੰ।
ਬਾਈ। ਲੈ ਤੂੰ ਐ ਦੇਖ ਲਓ ਵੀ ਤਹਾਂ ਤੱਕ ਫਸੀ ਖੜੀ ਆ,
ਹਾਂ, ਇਹੋ ਜਿਹੇ ਲੇਵੇ ਦੀ ਬੈੜ ਇੰਨੇ ਭਾਅ ਚ ਮਤਲਬ ਹੀ ਨਹੀਂ ਕਿਤੋਂ ਮਿਲ ਜੇ ਜੀ।
ਮਤਲਬ ਹੀ ਨਹੀਂ ਬਾਈ, ਨਹੀਂ ਮਿਲਦੀ।
ਹਾਂ, ਸੱਤਰ ਪਝੱਤਰ ਹਜ਼ਾਰ ਰੁਪਏ ਮੁੱਲ ਕਰਦਾ ਜੀ ਅਗਲਾ।
ਸਹੀ ਗੱਲ ਆ। ਸੱਤਰ ਪਝੱਤਰ ਮੁੱਲ ਬਾਕੀ ਬਾਈ ਕਰਦਾ।
ਹਾਂ, ਬੱਚੀ ਵਾਲੀ ਚੰਗੀ ਬੱਚੀ, ਅੱਜ ਵੀ ਆਪਾਂ ਪੰਜ ਹਜ਼ਾਰ ਦੀ ਕੱਟ ਲਾਂਗੇ ਜੇ ਬੰਦਾ ਕੋਈ ਸੌਦਾ ਕਰ ਲੇ, ਪੰਜ ਹਜ਼ਾਰ ਦੀ ਕੱਟ ਲਾਂਗੇ ਬੱਚੀ।
ਬੱਸੀ ਦੇਖ ਲੈ ਹੁਣੀ। ਠੀਕ ਆ ਬਾਈ, ਕਹਿੰਦਾ ਬੱਸੀ ਅੱਜ ਵੀ ਮੈਂ ਪੰਜ ਹਜ਼ਾਰ ਦੀ ਬੱਸੀ ਕੱਟ ਲੂੰ ਜੇ ਕੋਈ ਵੀਰ ਸੌਦਾ ਕਰ ਲੈ।
ਹਾਂ, ਜੇ ਅਗਲਾ ਕੋਈ ਨਹੀਂ ਚ ਕੋਈ ਕਹਿਣ ਦੀ ਗੱਲ ਨਹੀਂ, ਆਪਾਂ ਕੋਈ ਆਨਲਾਈਨ ਕਹਿਣੀ ਗੱਲ, ਕੋਈ ਚੱਕਰ ਨਹੀਂਗਾ।
ਬਾਈ ਕਹਿਣ ਦੀ ਗੱਲ ਨਹੀਂ, ਲੈ
ਜੇ ਬੰਦੇ ਦਾ ਕੋਈ ਨਹੀਂ ਹੁੰਦਾ ਪਾਰਲਰ ਦਾ ਖਿਆਲ, ਆਪਾਂ ਰੱਖ ਲਾਂਗੇ। ਜਿੰਨੇ ਦਾ ਸੌਦਾ ਹੋਇਆ ਪੰਜ ਹਜ਼ਾਰ ਕੱਟ ਲਾਂਗੇ।
ਰੱਖ ਲਾਂਗੇ ਬਾਈ। ਬੂਥ ਬਾਥ ਗੁਲਾਬੀ ਆ ਕਰਮ ਵਾਲੀ ਦੀ ਹਨਾ।
ਹਾਂ, ਪੰਜ ਹਜ਼ਾਰ ਚ ਨਹੀਂ ਆਪਾਂ ਨੂੰ ਕਟਾ ਦੇ ਬੰਦਾ, ਕੋਈ ਚੱਕਰ ਨਹੀਂ ਹੈ।
ਠੀਕ ਆ ਬਾਈ, ਬਾਈ ਕਹਿੰਦਾ
ਜਿੰਨੇ ਦਾ ਸੌਦਾ ਹੋਊਗਾ ਵਿੱਚੋਂ ਪੰਜ ਹਜ਼ਾਰ ਘੱਟ ਕਰ ਲਊ, ਕੋਈ ਚੱਕਰ ਨਹੀਂ।
ਠੀਕ ਆ ਬਾਈ, ਬਾਈ ਕਹਿੰਦਾ ਪੰਜ ਹਜ਼ਾਰ ਵਿੱਚੋਂ ਘੱਟ ਦੇ ਦੇ ਜਦੋਂ ਸੌਦਾ ਹੋ ਗਿਆ। ਤੇ ਬਾਈ ਧਾਰਾ ਮਾਰੋਗੇ?
ਹਾਂਜੀ, ਧਾਰਾ ਮਾਰ ਦੇਣਾ, ਕੋਈ ਚੱਕਰ ਹੀ ਨਹੀਂਗਾ, ਕੋਈ ਗੱਲ ਹੀ ਨਹੀਂ।
ਠੀਕ ਠੀਕ ਆ ਬਾਈ। ਠੰਡੀ ਸੀਲ ਤਾਂ ਕਰਮ ਵਾਲੀ ਫੁੱਲ ਆ ਬਾਈ ਹਨਾ।
ਮੈਂ ਕਿਹਾ ਗੱਲ ਹੀ ਨਹੀਂ ਜੀ ਕੋਈ, ਮਤਲਬ ਹੀ ਨਹੀਂ ਕਿਸੇ ਵੀ ਗੱਲ ਦਾ।
ਲੈ ਯਾਰ ਗੱਲ ਹੀ ਨਹੀਂ, ਕਮਾਲ ਦਾ ਥਾਣਾ। ਲੈ ਪਸਮਾ ਬਸਮੂਹੇ ਤਾਂ ਬੜਾ ਉਹ ਕਰਦੀ ਆ ਹਨਾ।
ਮੈਂ ਕਿਹਾ ਬਾਹਲਾ ਸੈੱਟ ਜੀ ਚੋਣ ਚਾਣ ਤੇ ਥਣ ਧੁੱਪ।
ਚੋਣ ਚਾਣ ਲੈ ਯਾਰ ਕਮਾਲ ਦਾ, ਪਸਮਾ ਬਸਮੂ ਥਣਾ ਤੇ ਫੁੱਲ ਆਗਾ।
ਬੱਚੀ ਕਰੀ ਇੱਧਰ ਬੱਸੀ ਗੱਲ ਹੈ।
ਨਾੜਾ ਨੂੜਾ ਦੇਖੋ ਬਰੀਕੀ ਚ ਉੱਠ ਖੜੀਆਂ ਜਦੋਂ ਕਰਮ ਵਾਲੀਆਂ।
ਹਾਂਜੀ ਹਾਂਜੀ, ਹੁਣ ਦੇਖੋ ਜੀ ਜੋਸ਼ ਕਰਿਆ ਹੁਣ ਤਾਂ ਬੈਠ ਦੇਖੋ ਜੀ, ਬਾਹਲੀ ਖਰੀ ਹੈ ਜੀ।
ਲੈ ਬਾਈ ਜੋਸ਼ ਫੁੱਲ ਕਰਿਆ, ਸਹੀ ਗੱਲ ਆ ਯਾਰ ਉਹਨਾਂ ਨੇ ਹਨਾ। ਬਾਲੀ ਖਰੀ ਆ ਦੁੱਧ ਨੂੰ ਤਾਂ ਕਮਾਲ ਦੀ ਆ ਯਾਰ।
ਬਾਕੀ ਹੁਣ ਤੁਸੀਂ ਚੋਣ ਦੇਖ ਲਓ ਜੀ,
ਲੈ ਬਾਈ ਚੋਣ ਦਿਖਾ ਦੇ। ਲੈ ਯਾਰ ਬੜਾ ਕਮਾਲ ਦਾ ਚੋਣ ਲੱਗਿਆ ਹਨਾ ਕਰਮ ਵਾਲੀ ਤੇ।
ਮੈਂ ਕਿਹਾ ਬਾਹਲਾ ਸੋਹਣਾ ਚੋਣ ਲੱਗਿਆ ਜੀ। ਲਓ ਜੀ, ਹਾਂਜੀ ਹਾਂਜੀ, ਆ ਮਗਰਲੇ ਥਾਣਾ ਚਵਾਈ ਦੇਖ ਲਓ ਜੀ।
ਆਪਾਂ ਕਹਿੰਦੇ ਮੱਸੀ ਮੋਟਰ ਵਾਲਾ ਕੰਮ ਹੀ ਆ ਹਨਾ। ਲੈ ਜਿਵੇਂ ਇੱਕ ਦੀ ਮੋਟਰ ਚੱਲਦੀ ਐ ਚੱਲਦਾ ਦੁੱਧ ਥਣਾ ਚੋਂ, ਚੈੱਕ ਕਰ ਲਓ, ਬਹੁਤ ਕਮਾਲ ਦਾ। ਥੋੜੀਆਂ ਤਰ੍ਹਾਂ ਧਾਰਾਂ ਹੀ ਮਾਰੀਆਂ ਬਾਈ ਨੇ, ਲੈ ਚੈੱਕ ਕਰ ਲਓ ਦੁੱਧ ਕਿੰਨਾ ਕਿਰ ਗਿਆ ਥੱਲੇ ਹਨਾ ਬਾਈ।
ਲਓ ਜੀ, ਬਾਹਲਾ ਚੋਣ ਸੋਹਣਾ ਜੀ।
ਬਾਈ ਸਹੀ ਗੱਲ ਹੈ। ਲੈ
ਚਾਰੇ ਥਣ ਇੱਕੋ ਜਿਹੇ ਫੀਡਿੰਗ ਵਾਲੇ ਪੂਰੇ ਆਏ ਨੇ, ਕੋਈ ਵੱਧ ਘੱਟ ਨਹੀਂ ਜੀ।
ਹਾਂ ਫਿਟਿੰਗ ਵਾਲੇ ਥਾਣਾ, ਕੋਈ ਇਹ ਨਹੀਂ ਛੋਟਾ ਕੋਈ ਵੱਡਾ, ਹਾਂ ਇੱਕੋ ਜਿਹੇ ਥਾਣਾ।
ਹਾਂ, ਇੱਕੋ ਜਿਹੇ ਪਿੱਛ। ਹਾਂ,
ਠੰਡੀ ਸੀਲ ਤਾਂ ਫੁੱਲ ਆ ਗਈ,
ਨਿਆਣਾ ਲਾਉਣਾ ਲਾ, ਨਹੀਂ ਲਾਉਣਾ ਨਾ ਲਾ।
ਨਹੀਂ ਲਾਉਣਾ ਲਾ, ਇਹ ਤਾਂ ਬਾਈ ਨੇ ਦਿਖਾਤਾ।
ਪਿੱਛੇ ਦੀ ਇੱਧਰ ਵੀ ਦਿਖਾ ਦਿਓ ਜੀ ਹੁਣ ਮੱਲਾ ਲੇਵਾ
ਲੈ ਬਾਈ ਪੂਰਾ ਫਿਟਿੰਗ ਵਾਲਾ ਲੇਵਲ ਹੈ, ਸਹੀ ਗੱਲ ਆ ਬਾਈ, ਕਮਾਲ ਦਾ ਲੇਵਾ ਯਾਰ।
ਦੇਖੋ ਜੀ, ਸੂ ਤਾਂ ਹੀ ਲੇਵਾ ਪਿਆ, ਟੁੱਟ ਮਾਨੀ ਜੋਸ਼ ਹੈ ਜੀ ਲੇਵੇ ਚ।
ਤੋ ਕੋਈ ਟੁੱਟਮਾ ਲੇਵਾ ਨਹੀਂਗਾ, ਜੋ ਸਾ ਫੁੱਲ ਆ ਯਾਰ। ਹਾਂ
ਗਲਾਸ ਸਾਰ ਕੇ ਥਣ ਲੱਗੇ ਜੀ।
ਸਹੀ ਗੱਲ ਆ ਵੀਰੇ, ਥਣ ਬਹੁਤ ਚੰਗਾ ਲੱਗਿਆਗਾ। ਬਾਕੀ ਮੁੱਲ ਵੀ ਜਾਇਜ਼ ਆ, ਮੌਕੇ ਤੇ ਮਾਣ ਤਾਣ ਵੀ
ਬਾਕੀ ਬੱਚੇ ਦਾ ਬਹੁਤ ਵਧੀਆ ਚੀਜ਼ ਹੈ ਜੀ ਬੱਚਾ ਇਹ, ਜਿਹਨੇ ਬੰਦਾ ਸ਼ੌਂਕ ਨਾਲ ਪਾਲ ਲਿਆ ਨਾ।
ਬਾਈ ਤਿਆਰ ਹੁੰਦਾ ਬਹੁਤ ਰੁਪਈਆਂ ਦਾ ਬੱਚਾ ਹਨਾ।
ਹਾਂ, ਬੱਚੀ ਬਾਹਲੀ ਚੰਗੀ ਹੈ ਜੀ।
ਹੂੰ ਬਹੁਤ ਚੰਗੀ ਬੱਸੀ ਆ।
ਹਾਂਜੀ
ਬਾਕੀ ਤੇਰਾ ਮੁੱਲ ਵੀ ਜਾਇਜ਼ ਹੈਗਾ, ਮੌਕੇ ਤੇ ਮਾਣ ਤਾਣ ਵੀ ਮਾੜਾ ਮੋਟਾ ਹੋ ਜਾਊਗਾ ਹਨਾ।
ਹਾਂ, ਮੁੱਲ ਬਈ ਆਪਾਂ ਆਪ ਹੀ ਕਰਦੇ ਨਹੀਂ ਯਾਰ, ਆਪਣਾ ਮਾਲ ਨਿੱਤ ਵੇਖ ਵਿਕਦਾ, ਆਪਾਂ ਮੁੱਲ ਹੀ ਨਹੀਂ ਵਧੀਆ ਕਰਦੇ।
ਪਹਿਲੇ ਜਾਇਜ਼ ਕਰਿਆ। ਹਾਂ ਹਾਂ ਬਾਈ, ਨਗ ਸੀਗਾ ਭਰਾ ਕੋਲ ਇੱਕ, ਸੋ ਆਪਾਂ ਦਿਖਾ ਦਿੱਤਾ ਜੀ। ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।